ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PST NEWS TV ਤੇ ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਅਹਿਆਪੁਰ ਦੇ ਵਿੱਚ ਸਾਬਰ ਪਾਕ ਦਰਬਾਰ, ਜਿੱਥੇ ਕਿ ਇੱਕ ਕੱਲ੍ਹ ਸੋਸ਼ਲ ਮੀਡੀਆ ਤੇ PST channel ਦੇ ਪੇਜ ਤੇ, ਫੇਸਬੁੱਕ ਚੈਨਲ ਦੇ ਪੇਜ ਤੇ ਜਿਹੜਾ ਹੈਗਾ ਇੱਕ ਵੀਡੀਓ ਵਾਇਰਲ ਹੋਈ ਸੀ, ਜਿੱਥੇ ਕਿ ਦਰਬਾਰ ਤੇ ਸਿਰ ਲੱਗਦੇ ਨੇ। ਉਹਦੇ ਵਿੱਚ ਕਈ ਕਮੈਂਟ ਆਏ, ਕਈ ਜਿਹੜੇ ਗਲਤ ਕਮੈਂਟ ਆਏ, ਕਈ ਸਹੀ ਆਏ। ਉਹਦੇ ਵਿੱਚ ਬਾਬਾ ਜੀ ਦੇ ਬੜੇ ਬੜੇ ਫੋਨ ਆਏ ਵੀ ਆਪਾਂ ਬਾਬਾ ਜੀ ਨੂੰ ਜਾਂ ਜਗ੍ਹਾ ਕਿਸ ਸਥਾਨ ਦੀ ਆ, ਔਰ ਕਈਆਂ ਨੇ ਪੁੱਛਿਆ ਸਾਨੂੰ ਇਹ ਚੈਨਲ ਦੇ ਪੇਜ ਦੇ ਉੱਪਰ ਨੰਬਰ ਲੈ ਕੇ ਸਾਡਾ, ਤੇ ਉਹਦੇ ਵਿੱਚ ਆਪਾਂ ਅੱਜ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਔਰ ਨੰਬਰ ਵੀ ਬਾਬਾ ਜੀ ਦਾ ਦਵਾਂਗੇ ਔਰ ਦਰਬਾਰ ਬਾਰੇ ਵੀ ਦੱਸਾਂਗੇ ਵੀ ਇਹ ਦੂਸਰਾ ਕਲੀਅਰ ਸ਼ਰੀਫ ਕਿਉਂ ਕਿਹਾ ਜਾਂਦਾ। ਤੁਸੀਂ ਸਾਡੇ ਨਾਲ ਬਣੇ ਰਹੋ, ਅੱਜ ਤੁਹਾਨੂੰ ਲਾਈਵ ਤਸਵੀਰਾਂ ਆਪਾਂ ਦਿਖਾਵਾਂਗੇ। ਸਾਬਰ ਪਾਕ ਦਰਬਾਰ ਅਹਿਆਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਕਿ ਕੱਲ੍ਹ ਜਿਹੜਾ ਜੇਠਾ ਵੀਰਵਾਰ ਸੀ, ਇੱਕ ਵੀਡੀਓ ਬੜੀ ਵਾਇਰਲ ਹੋਈ, ਜਿੱਥੇ ਕਿ ਦੂਸਰਾ ਕਲੀਅਰ ਸ਼ਰੀਫ ਜਿਹੜਾ ਅਹਿਆਪੁਰ ਦਰਬਾਰ, ਜਿਹੜਾ ਸਾਬਰ ਪਾਕ ਦਰਬਾਰ ਕਿਹਾ ਜਾਂਦਾ, ਉੱਥੇ ਸਿਰ ਲੱਗਦੇ ਨੇ। ਜੇ ਕਿਸੇ ਨੂੰ ਕੋਈ ਚੀਜ਼ ਜਿਹੜੀ ਹੈਗੀ ਆ ਉਹ ਚਿੰਬੜਿਆ ਹੋਵੇ ਜਾਂ ਕੋਈ ਵੀ ਬਿਮਾਰੀ ਹੋਵੇ ਤਾਂ ਸਿਰ ਲੱਗਦੇ ਇਸ ਦਰਬਾਰ ਤੇ। ਤੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਕਈ ਕਮੈਂਟ ਵੀ ਆਏ, ਕਈ ਵੀਡੀਓ ਲੱਖਾਂ ਦੀ ਜਿਹੜਾ ਹੈਗਾ 5 ਲੱਖ ਤੋਂ ਉੱਪਰ ਜਿਹੜਾ ਹੈਗਾ ਵਿਊ ਉਹਦੇ ਆਏ ਆ, ਔਰ ਹੋਰ ਵੀ ਜਿਹੜੇ ਵੱਧ ਤੋਂ ਵੱਧ ਜਿਹੜੇ ਸ਼ੇਅਰ ਕਰਦੇ ਪਏ ਆ, ਔਰ ਕਈ ਫੋਨ ਵੀ ਆਏ ਸਾਨੂੰ ਵੀ ਜਿਹੜੇ ਹੈਗੇ ਵੀ ਇਹਦੇ ਵਿੱਚ ਸਾਨੂੰ ਦਰਬਾਰ ਦਾ ਜਿਹੜਾ ਸਥਾਨ ਦੱਸਿਆ ਜਾਵੇ ਵੀ ਕਿਹੜੀ ਜਗ੍ਹਾ ਦਰਬਾਰ ਆ, ਔਰ ਬਾਬਾ ਜੀ ਨਾਲ ਗੱਲਬਾਤ ਕਰਾਈ ਜਾਵੇ ਔਰ ਨੰਬਰ ਵੀ ਮੈਂਸ਼ਨ ਕੀਤਾ ਜਾਵੇ। ਬਾਬਾ ਜੀ ਨਾਲ ਗੱਲਬਾਤ ਕਰਾਂਗੇ ਆਪਾਂ। ਹਾਂਜੀ ਬਾਬਾ ਜੀ, ਜੈ ਸਾਬਰ ਪੀਰ ਜੀ ਦੀ।
ਜੈ ਸਾਬਰ ਪੀਰ ਜੀ ਦੀ। ਸਾਧ ਸੰਗਤ ਜੀ, ਇਹ ਦਰਬਾਰ ਸਾਬਰ ਸਰਕਾਰ ਦਾ ਆ। ਉਹਨਾਂ ਦਾ ਹੁਕਮ ਹੋਇਆ ਇੱਥੇ ਵੀ ਇਹ ਸਾਡਾ ਦੂਜਾ ਕਲੀਅਰ ਸ਼ਰੀਫ ਆ। ਇਹ ਜਿੱਦਾਂ ਉੱਥੇ ਕਲੀਅਰ ਸ਼ਰੀਫ ਸਿਰ ਲੱਗਦੇ ਨੇ, ਜਦੋਂ ਚਿੰਬੜਿਆ ਚਿੰਬੜਾਇਆ ਹੋਵੇ, ਤੇ ਵੀਡੀਓ ਦੇਖੀ ਆ, ਜਨਾਨੀ ਆਈ ਸੀ, ਉਹਦੇ ਸਿਰ ਲਾਇਆ ਤੇ ਨਾਲ ਚਿੰਬੜ ਗਿਆ, ਚੀਕਾਂ ਮਾਰਦੀ। ਇੱਦਾਂ ਜਿੰਨੀ ਮਰਜ਼ੀ ਸੰਗਤ ਆਵੇ, ਉੱਦਾਂ ਮੈਂ ਜੇਠੇ ਵੀਰਵਾਰ ਤੇ ਜੇਠੇ ਬੁੱਧਵਾਰ ਆਪ ਬੈਠਦਾ। ਮੈਨੂੰ ਹੁਕਮ ਆ ਸੰਗਤਾਂ ਨੂੰ ਦੇਖਣ ਦਾ। ਜੇ ਅੱਗੋਂ ਪਿੱਛੋਂ ਕਿਸੇ ਨੇ ਆਉਣਾ ਹੋਵੇ ਤੇ ਮੈਨੂੰ ਫੋਨ ਕਰਕੇ ਆਉਣਾ। ਇਹ ਟਾਂਡੇ ਦੇ ਵਿੱਚ ਦਰਬਾਰ ਆ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਲੋਕੇਸ਼ਨ ਨੰਬਰ ਬੋਲਦਾ ਜੀ, ਨੰਬਰ ਹੈਗਾ ਜੀ 98724 84573।
ਨੰਬਰ ਵੀ ਸੈਂਡ।
ਇਹ ਮੇਰੇ ਕੋਲ ਹੀ ਚੱਲਦਾ ਰਹਿੰਦਾ। ਜਿੰਨੀ ਮਰਜ਼ੀ ਸੰਗਤ ਫੋਨ ਕਰੋ ਤੇ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਕਿਸੇ ਚੀਜ਼ ਦੀ ਮੰਗ ਨਹੀਂ ਹੈਗੀ, ਇੱਥੇ ਕਿਸੇ ਗੱਲ ਦੀ ਕਮੀ ਨਹੀਂ। 24 ਘੰਟੇ ਲੰਗਰ ਚੱਲਦਾ ਰਹਿੰਦਾ। ਸਾਧ ਸੰਗਤ ਜੀ, ਜਦੋਂ ਫੋਨ ਕਰਕੇ ਅੱਗੋਂ ਪਿੱਛੋਂ ਆਉਣਾ, ਜੇਠੇ ਵੀਰਵਾਰ ਤੇ ਜੇਠੇ ਬੁੱਧਵਾਰ ਜਿੰਨੀ ਮਰਜ਼ੀ ਸੰਗਤ ਆਓ ਤੇ ਮਹਾਰਾਜ ਜੀ ਦੇ ਦਰਬਾਰ ਚੋਂ ਜਲ ਵੀ ਮਿਲਦਾ। ਜੈ ਸਾਬਰ ਪੀਰ ਜੀ ਦੀ।
ਬਾਬਾ ਜੀ, ਕਾਫੀ ਸੰਗਤ ਦਾ ਫੋਨ ਆਇਆ ਵੀ ਦਰਸ਼ਨ ਵੀ ਕਰਾਓ ਇਦਾਂ ਲਾਈਵ ਚੱਲਦੇ ਹੋਏ।
ਹਾਂਜੀ।
ਕੈਮਰਾਮੈਨ ਨੂੰ ਕਹੂੰਗਾ ਵੀ ਜਿਹੜਾ ਹੈਗਾ ਵੀ ਇਦਾਂ ਹੀ ਲਾਈਵ ਚੱਲਦਾ ਰਵੇ ਔਰ ਜਿਹੜਾ ਹੈਗਾ ਦਰਬਾਰ ਦੇ ਦਰਸ਼ਨ ਆਪਾਂ ਕਰਾਵਾਂਗੇ ਤੁਹਾਨੂੰ। ਇਸ ਵੀਡੀਓ ਨੂੰ ਜਿਹੜੀ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਕਿਉਂਕਿ ਦਰਬਾਰ ਜਿਹੜਾ ਹੈ ਸਾਬਰ ਪਾਕ ਦਰਬਾਰ ਜਿਹੜਾ ਹੈਗਾ ਵੀ ਦੂਸਰਾ ਕਲੀਅਰ ਸ਼ਰੀਫ ਇਸ ਸਥਾਨ ਨੂੰ ਕਿਹਾ ਜਾਂਦਾ ਔਰ ਬੜੀ ਕਿਰਪਾ ਆ, ਮਨੋਕਾਮਨਾ ਹਰੇਕ ਦੀ ਪੂਰੀ ਹੁੰਦੀ ਆ। ਜੋ ਵੀ ਇੱਥੇ ਸੱਚੇ ਦਿਲੋਂ ਜਿਹੜਾ ਆਂਦਾ ਦਰਬਾਰ ਤੇ, ਮਨੋਕਾਮਨਾ ਪੂਰੀ ਹੁੰਦੀ ਹੈ। ਬਾਬਾ ਜੀ ਦੇ ਲੰਗਰ ਜਿਹੜੇ 24 ਘੰਟੇ ਚੱਲਦੇ ਨੇ, ਰਹਿਣ ਦਾ ਵੀ ਪ੍ਰਬੰਧ ਆ। ਜੇ ਕਿਸੇ ਨੇ ਦੂਰੋਂ ਵੀ ਆਣਾ ਹੋਵੇ ਤਾਂ ਜਿੱਦਾਂ ਵੀਰਵਾਰ ਨੂੰ ਬਾਬਾ ਜੀ ਬੁੱਧ ਵੀਰਵਾਰ ਨੂੰ ਬਹਿੰਦੇ ਨੇ ਤੇ ਜੇਠੇ ਵੀਰਵਾਰ, ਔਰ ਜਿਹੜਾ ਹੈਗਾ ਵੀ ਇੱਥੇ ਰਹਿਣ ਦਾ ਪ੍ਰਬੰਧ ਆ, ਕੋਈ ਦਿੱਕਤ ਨਹੀਂ। ਸਾਰਾ ਕੱਪੜਾ ਜਿਹੜਾ ਜੋ ਹੈ, ਰਜਾਈਆਂ ਤਲਾਈਆਂ ਜੋ ਵੀ ਸੌਣ ਦਾ ਪ੍ਰਬੰਧ ਆ, ਸਾਰਾ ਕੁਝ ਕੀਤਾ ਹੋਇਆ ਬਾਬਾ ਜੀ ਨੇ। ਤੇ ਦਰਬਾਰ ਦੇ ਦਰਸ਼ਨ ਜਿਹੜੇ ਕਰਵਾਏ ਜਾਣ ਲਾਈਵ ਤਸਵੀਰਾਂ ਦੇ ਨਾਲ। ਹਾਂਜੀ ਬਾਬਾ ਜੀ, ਇੱਕ ਗੱਲ ਹੋਰ ਆ ਤੁਹਾਡੇ ਨਾਲ। ਕੈਮਰਾਮੈਨ ਨੂੰ ਕਹੂੰਗਾ ਵੀ ਇੱਧਰ ਥੋੜ੍ਹਾ ਤਸਵੀਰਾਂ ਦਿਖਾਈਆਂ ਜਾਣ, ਬਾਬਾ ਜੀ ਨਾਲ ਗੱਲਬਾਤ ਕਰਾਂਗੇ ਆਪਾਂ। ਬਾਬਾ ਜੀ, ਜਿਹੜਾ ਨਲਕੇ ਦਾ ਕੀ ਇਤਿਹਾਸ ਆ ਜੀ? ਕਿਉਂਕਿ ਸੰਗਤ ਨੇ ਕਾਫੀ ਪੁੱਛਿਆ।
ਇਹ ਜੀ ਨਲਕਾ ਇਦਾਂ ਵੀ ਸਰਕਾਰ ਦੇ ਹੁਕਮ ਨਾਲ ਲੱਗਾ। ਇਹਦੇ ਵਿੱਚੋਂ ਰੰਗ ਬਰੰਗਾ ਆਪੇ ਹੀ ਜਲ ਆਉਂਦਾ, ਭਾਵੇਂ 1000 ਬੋਤਲ ਭਰ ਲਓ ਤੇ ਰੰਗ ਵੱਖਰਾ ਵੱਖਰਾ ਆਉਂਦਾ। ਇਹ ਮਹਾਰਾਜ ਦੀ ਸਾਰੀ ਕੰਮ ਆ ਸਾਬਰ ਪਾਕ ਜੀ ਦਾ, ਇਹ ਕਿਸੇ ਬੰਦੇ ਦਾ ਕੰਮ ਨਹੀਂ ਹੈਗਾ। ਤੁਸੀਂ ਕਹੋ ਨਾ ਮੇਰੇ ਕੋਲੋਂ ਕੁਛ ਹੈਗਾ, ਮੇਰੇ ਕੋਲ ਕੁਛ ਨਹੀਂ ਹੈਗਾ। ਇਹ ਸਭ ਸਾਬਰ ਪੀਰ ਦੀ ਕਿਰਪਾ ਇੱਥੇ ਇਸ ਦਰਬਾਰ ਦੇ ਉੱਤੇ। ਘੋੜੀਆਂ ਵਾਲਾ ਦਰਬਾਰ ਵੀ ਕਹਿੰਦੇ ਆ। ਜੈ ਸਾਬਰ ਪੀਰ ਜੀ ਦੀ।
ਜੈ ਸਾਬਰ।
ਇਹ ਮਹਾਰਾਜ ਜੀ ਦਾ ਉਹ ਨਲਕੇ ਦੇ ਰੂਪ ਦੇ ਵਿੱਚ ਸਰੋਵਰ ਆ, ਜਿੱਥੋਂ ਸੰਗਤਾਂ ਜਲ ਭਰ ਕੇ ਜਾਂਦੀਆਂ ਤੇ ਰੰਗ ਬਰੰਗਾ ਜਲ ਆਉਂਦਾ। ਇਹਦੇ ਬਾਰੇ ਸਾਰਾ ਆਹ ਲਿਖਿਆ ਆ। ਇਹ 68 ਤੀਰਥਾਂ ਦਾ ਅੰਮ੍ਰਿਤ ਆ ਰਿਹਾ, ਕਈ ਰੰਗ ਦਾ ਆਪਣੇ ਆਪ, ਔਰ ਸੰਗਤਾਂ ਜਲ ਇੱਥੋਂ ਲਿਜਾਂਦੀਆਂ, ਭਾਵੇਂ 1000 ਬੋਤਲ ਭਰ ਲਓ, ਰੰਗ ਵੱਖਰਾ ਵੱਖਰਾ ਆਉਂਦਾ। ਸਾਰੀ ਗੱਲ ਲਿਖੀ ਆ, ਆਣ ਕੇ ਪੜ੍ਹੋ ਤੇ ਸਾਰੀ ਮਨੁੱਖਤਾ ਵਾਸਤੇ ਆ। ਸਰਬ ਸਾਂਝਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਤੇ ਕਉ ਭਲੇ ਕਉ ਮੰਦੇ। ਇਹ ਸਾਰੀਆਂ ਸੰਗਤਾਂ ਦਾ ਸਾਂਝਾ ਦਰਬਾਰ ਆ। ਜੈ ਸਾਬਰ ਪੀਰ ਜੀ ਦੀ।